ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ ਦਾ ਰੇਟ ਸੁਣ ਲਓ, ਰੇਟ ਦੱਸਣ ਲੱਗਿਆ ਵੀਡੀਓ ਦੇ ਵਿੱਚ। ਲਓ ਵੀਰੋ, ਯੂਨੀਵਰਸਿਟੀ ਵਾਲੇ ਰੇਟ ਤੇ ਸਬਸਿਡੀ ਕੱਟ ਕੇ ਤੁਹਾਨੂੰ ਉਹੀ ਰੇਟ ਤੇ ਉਦੋਂ ਵੀ ਮੈਨੂੰ ਲੱਗਦਾ ਸਸਤਾ ਹੀ ਪੈ ਗਿਆ ਤੁਹਾਨੂੰ।
ਰੇਟ ਦਰਅਸਲ ਘੱਟ ਇਸ ਤਰ੍ਹਾਂ ਨੇ, ਆਪਾਂ ਜ਼ਿਆਦਾ ਮਾਰਜਨ ਰੱਖਿਆ ਹੀ ਨਹੀਂ, ਨਾ ਤਾਂ ਆਪਾਂ ਕਿਸੇ ਨੂੰ ਗਾਹਾਂ ਡਿਸਟ੍ਰੀਬਿਊਟਰ ਨੂੰ ਮਾਲ ਦਿੰਦੇ ਆ।
ਠੀਕ ਹੈ, ਠੀਕ ਹੈ ਜੀ,
ਆਪਾਂ ਤਾਂ ਸਿੱਧਾ ਕਿਸਾਨ ਟੂ ਕਿਸਾਨ ਆ ਜੀ, ਕਿਸਾਨ ਆ ਆਪਾਂ। ਚੌਂਤੀ ਜ਼ੀਰੋ ਛੇ ਦਾ ਦਿਖਾਓ ਬਾਈ, ਇਹ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ, ਹਰ ਇੱਕ ਜ਼ਿਮੀਂਦਾਰ ਲਵੇ, ਉਹਨੂੰ ਮਿਲਿਆ ਜਾਂ ਉਹ ਐਵੇਂ ਵੀ ਵੇਚੀ ਜਾਂਦਾ।
ਠੀਕ ਹੈ। ਜਿਹੜੀ ਨਵੀਂ ਵੈਰਾਈਟੀ, ਠੀਕ ਹੈ।
ਇਹਨਾਂ ਦਾ ਰੇਟ ਤੇਰਾਂ ਸੌ ਸੱਠ ਰੁਪਏ ਰੇਟ ਆ ਬਾਈ ਜੀ।
ਐਤਕੀ ਵੀ ਫਿਰ ਮਿਲਿਆ ਨਹੀਂ ਹੈ ਲੁਧਿਆਣੇ ਮੇਲੇ ਤੋਂ,
ਨਾ ਯਾਰ, ਐਤਕੀ ਕਿੱਥੇ ਮਿਲਿਆ ਯਾਰ, ਬਾਹਲੀ ਭੀੜ ਆ ਬਈ ਯਾਰ, ਕਿਸੇ ਨੂੰ ਨੀ ਮਿਲਦਾ ਗਾ।
ਭੀੜ ਹੀ ਬਹੁਤ ਸੀ ਹਨਾ ਉੱਥੇ, ਕਿਸੇ ਨੂੰ ਹੀ ਮਿਲਿਆ। ਹੂੰ, ਇੱਕ ਮਿੰਟ ਇੱਕ ਮਿੰਟ, ਆ
ਓਏ ਆ ਕੀ ਯਾਰ, ਤੀਹ ਛਿਆਸੀ, ਤੇਤੀ ਛਿਆਸੀ, ਚੌਂਤੀ,
ਤੀਹ ਛਿਆਸੀ, ਤੇਤੀ ਛਿਆਸੀ ਹੈ, ਤੇਤੀ ਛਿਆਸੀ, ਚੌਂਤੀ ਛੇ ਛੇ ਅੱਠ ਸੌ ਛੱਬੀ ਨਵੀਆਂ ਵੈਰਾਈਟੀਆਂ ਹਨਾ।
ਹਾਂ ਇਹ ਕਿੱਥੇ ਯਾਰ?
ਇਹ ਤਾਂ ਇਹ ਘੁਮਾਣ ਸੀਡ ਫਾਰਮ ਆਪਣੇ ਨਾਗਰੇ ਵਾਲਿਆਂ ਦੀ ਆ, ਪਿਛਲੇ ਸਾਲ ਵੀਡੀਓ ਤਾਂ ਪਾਈ ਸੀ।
ਹਾਂ
ਇਹ ਗੱਡੀ ਘੁਮਾ, ਗੱਡੀ ਘੁਮਾ, ਇਹਨਾਂ ਨੂੰ ਪੁੱਛ ਕੇ ਆਉਣੇ ਆ ਕੀ ਕੀ ਰੇਟ ਕੱਟਤੇ। ਹਰ ਸਾਲ ਇਹਨਾਂ ਦੇ ਰੇਟ ਨੇ ਜਿਹੜੇ ਨਾ ਘੱਟ ਹੁੰਦੇ ਨੇ ਬਾਈ, ਸਾਰਿਆਂ ਨਾਲੋਂ ਘੱਟ।
ਜਾਇਜ਼ ਹੁੰਦੇ ਨੇ। ਹਾਂ ਹਾਂ ਹਾਂ, ਬਸ ਜਾਇਜ਼ ਹੀ ਹੋ ਗਏ।
ਯੂਨੀਵਰਸਿਟੀ ਵਾਲਾ ਰੇਟ ਜਿਹੜਾ ਆਪਾਂ ਮੇਲੇ ਚੋਂ ਲੋਕ ਕਿਉਂ ਲੈਂਦੇ ਨੇ ਵੀ ਯੂਨੀਵਰਸਿਟੀ ਤੋਂ, ਵੀ ਉੱਥੇ ਰੇਟ ਘੱਟ ਹੁੰਦਾ, ਇਹਨਾਂ ਦਾ ਵੀ ਰੇਟ ਸਭ ਤੋਂ ਘੱਟ ਹੀ ਹੁੰਦਾ।
ਹਾਂ ਬਸ ਆਹ ਨਾਲ ਹੀ ਆ ਗਿਆ।
ਮੈਂ ਤੈਨੂੰ ਦਿਖਾ ਕੇ ਲਿਆਉਣਾ ਸਾਰਾ। ਅੱਜ ਆਪਾਂ ਇਹਨਾਂ ਨੂੰ ਪੁੱਛਾਂਗੇ ਕੀ ਕੀ ਰੇਟ ਆ, ਕਿਹੜੀ ਵੀ ਆ।
ਹੂੰ
ਤੇਤੀ ਛਿਆਸੀ, ਚੌਂਤੀ ਜ਼ੀਰੋ ਛੇ ਨਵੀਆਂ ਵੈਰਾਈਟੀਆਂ ਦਾ ਵੀ ਰੇਟ ਦੱਸ ਦੇਣਗੇ ਇਹ ਬੰਦੇ, ਹਰ ਸਾਲ ਰੇਟ ਦੱਸ ਦਿੰਦੇ ਨੇ।
ਹਾਂ ਹਾਂ, ਬਾਕੀ ਨਵੇਂ ਵੀ ਹੋਣਗੇ ਜਿਹੜੇ ਨਵੇਂ ਵੀ ਆਏ ਨੇ ਨਾ ਲਵੇ ਸਾਰੇ ਪ੍ਰਕਾਰ ਦੇ।
ਹਾਂ ਹਾਂ, ਹੋਣਗੇ, ਸਾਰਾ ਹੁੰਦਾ ਹੀ ਆ ਸੀਡ ਫਾਰਮ ਆ। ਇਹ ਕਿੰਨਾ ਵੱਡਾ ਕੰਮ ਆ, ਆਹ ਦੇ ਖੜੇ ਜਿਉਂਦੇ ਆ ਟਰੈਕਟਰ ਦੇ ਸੰਦ ਲੋਹਾ ਲੱਪਾ ਬਥੇਰਾ ਇਹਨਾਂ ਲਵੇ, ਤੇ ਆਪ ਕਰਦੇ ਨਾ ਸਾਰੀ ਖੇਤੀ, ਇਹ ਆਪ ਵੀ ਤਿਆਰ ਕਰਦੇ ਨੇ, ਇੱਥੇ ਤਿਆਰ ਕਰਦੇ ਨੇ ਤੇ ਇੱਥੇ ਲਾ ਦੇ ਗੱਡੀ ਆਪਦੇ।
ਹੂੰ ਸੰਦੀ ਸੰਦੀ ਵਾਲੇ ਨੇ ਬਾਈਆਂ ਲਵੇ। ਹਾਂ ਅੱਛਾ, ਵੀ ਆਪ ਤਿਆਰ ਕਰਦੇ ਨੇ। ਚੱਲ ਫਿਰ ਬਸ ਇਹ ਬੰਦ ਕੜੀ ਲੱਗਦਾ ਬਾਈਆਂ ਦਾ ਕੰਮ ਯਾਰ ਮਹਾ ਹਨਾ, ਸਪਰੇਅ ਸਪਰੂ ਨਾਲ ਆਪਦੀ ਆ ਵੱਡੇ ਯਾਰ ਸਾਰਾ।
ਹਾਂ, ਤੈਨੂੰ ਆ ਜਾ ਦਿਖਾਉਣਾ ਇਹਨਾਂ ਦਾ ਸਾਰਾ ਸਿਸਟਮ ਆਪਦਾ। ਆਹ ਦੇਖੋ, ਸਪਰੇਅ ਕਰਨ ਵਾਲਾ ਵੀ ਇਹਨਾਂ ਨੇ ਵੱਡੇ ਪੱਧਰ ਦੀ ਖੇਤੀ ਕਰਦੇ ਨੇ ਨਾ, ਸਾਰੇ ਸਿਸਟਮ ਇਹਨਾਂ ਨੇ ਆਪਦਾ ਬਣਾਇਆ ਹੋਇਆ, ਸੁਪਰ ਸੀਡਰ ਵਗੈਰਾ ਇੰਪਲੀਮੈਂਟ ਆਪਦੇ ਲੈ ਰੱਖੇ ਨੇ। ਤੇ ਆਹ ਬੈਠੇ ਨੇ ਸਰਦਾਰ ਸਾਹਿਬ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਹੋਰ ਠੀਕ ਹੋ ਪ੍ਰੀਤ?
ਬਹੁਤ ਵਧੀਆ, ਹੋ ਠੀਕ ਹੋ ਜੀ? ਮੈਂ ਉਹ ਆਪਣਾ ਨਵੀਂ ਫਲੈਕਸ ਨਹੀਂ ਲਾਈ ਤੇਤੀ ਛਿਆਸੀ ਚੌਂਤੀ ਛੇ ਵਾਲੀ ਜੀ, ਠੀਕ ਹੈ, ਉਹ ਮੈਂ ਦੇਖੀ, ਮੈਂ ਇਧਰੋਂ ਆ ਰਿਹਾ ਸੀਗਾ, ਮੈਂ ਕਿਹਾ ਚਲੋ ਪੁੱਛ ਕੇ ਆਈਏ ਫਿਰ ਵੀ।
ਹਾਂ, ਅੱਜ ਪਰਸੋਂ ਲਾਈ ਮੁੰਡਿਆਂ ਨੇ ਮੂਵੀ ਬਣਾਉਣੀ ਅੱਜ,
ਹਾਂ ਜੀ, ਬਣਾ ਲੈਣੇ, ਚਲੋ ਨਾ ਵੀ ਰੇਟ ਦੱਸਾਂਗੇ, ਇਹ ਦੱਸਣ ਨਾ ਦੱਸਣ, ਆਪਾਂ ਧੱਕੇ ਨਾਲ ਤੁਹਾਨੂੰ ਰੇਟ ਲੈ ਕੇ ਵੀਡੀਓ ਦੇ ਵਿੱਚ ਦੇ ਦਾਂਗੇ।
ਚੱਲਣਾ ਉਧਰ।
ਹਾਂਜੀ, ਤੇ ਮਾੜਾ ਜਿਹਾ ਸਾਨੂੰ ਗੇੜਾ ਕਢਾਓ ਜੀ। ਆ ਮੁੰਡਾ ਅੱਜ ਮੇਰੇ ਨਾਲ ਸੀ ਲਵਪ੍ਰੀਤ, ਤੇ ਮੈਨੂੰ ਕਹਿੰਦਾ ਵੀ ਕਿਵੇਂ ਸੀਡ ਫਾਰਮ ਵੀ ਕਾਫੀ ਤਕੜਾ ਲੱਗਦਾ ਪ੍ਰੋਜੈਕਟ ਇਹਨਾਂ ਦਾ। ਦੱਸੀਏ ਕਦੋਂ ਸ਼ੁਰੂ ਕੀਤਾ ਜੀ, ਆਪਾਂ ਨੂੰ ਕਿੰਨੇ ਸਾਲ ਹੋ ਗਏ?
ਪ੍ਰੀਤ ਜੀ, ਆਪਾਂ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਕੰਮ ਸ਼ੁਰੂ ਕੀਤਾ, ਬੀਜ ਦੀ ਲਾਈਨ 'ਚ ਆਏ ਆਪਾਂ।
ਅਠਾਨਵੇਂ ਦੇ ਵਿੱਚ ਹੀ।
ਹਾਂ, ਬੜਾ ਸੰਘਰਸ਼ ਕੀਤਾ, ਬੀਜ ਦੀ ਲਾਈਨ ਬਾਰੇ ਪਤਾ ਹੀ ਨਹੀਂ ਸੀਗਾ, ਬਚਪਨ ਇਹਦੇ ਵਿੱਚ ਗੁਜ਼ਾਰੀ।
ਹੂੰ ਫਰਮ ਰਜਿਸਟਰਡ ਕਦੋਂ ਹੋਈ ਹੈ?
ਸਤਾਨਵੇਂ ਆਹ ਅਠਾਨਵੇਂ ਦੇ ਵਿੱਚ।
ਅਠਾਨਵੇਂ ਦੇ ਵਿੱਚ, ਚੌਵੀ ਤੇ ਦੋ, ਛੱਬੀ ਸਤਾਈ ਸਾਲ ਹੋ ਗਏ ਇਹ ਮਤਲਬ ਆਪਣਾ ਰਜਿਸਟਰਡ ਕੰਮ ਕਰਦੇ ਨੂੰ।
ਹਾਂਜੀ, ਹਾਂ, ਰਜਿਸਟਰਡ ਕਰਾਏ ਨੂੰ ਜੀ।
ਇਦੋਂ ਪਹਿਲਾਂ ਵੀ ਕੰਮ ਕਰਦੇ ਸੀ?
ਹਾਂ, ਉਸ ਤੋਂ ਪਹਿਲਾਂ ਖੇਤੀਬਾੜੀ ਨਾਲ ਜੁੜੇ ਹੋਏ ਤੇ ਖੇਤੀ ਕਰਦੇ agriculture
ਠੀਕ ਹੈ, ਇੱਧਰ ਨੂੰ
ਤੇ ਆਪਣਾ ਪਰਿਵਾਰ ਖੇਤੀ ਨਾਲ ਜੁੜਿਆ ਹੋਇਆ ਜੀ। ਉਸ ਤੋਂ ਬਾਅਦ ਸੋਚਿਆ ਯਾਰ ਬੀਜ ਲੈਣ ਵੱਲ ਵੀ ਆਪਾਂ ਜਾ ਸਕਦੇ ਹਾਂ।
ਤੇ ਸੀਡ ਵੱਲ ਨੂੰ ਕਿਵੇਂ ਹੋਇਆ ਰੁੱਖ ਸ਼ੁਰੂ ਤੋਂ ਹੀ?
ਯੂਨੀਵਰਸਿਟੀ ਦੇ ਵਿੱਚ ਮੈਂ ਨਾਲ ਜੁੜਿਆ, ਯੂਨੀਵਰਸਿਟੀ ਦੀਆਂ ਜਿਹੜੀਆਂ ਆਪਣੀਆਂ ਗਾਈਡਲਾਈਨਾਂ ਲਈਆਂ, ਉਹਨਾਂ ਦੇ ਲੀਹਾਂ 'ਤੇ ਤੁਰੇ।
ਜੀ। ਹਾਂਜੀ, ਠੀਕ ਹੈ,
ਉਸ ਤੋਂ ਬਾਅਦ ਮੈਨੂੰ ਭਰੋਸਾ ਹੋਇਆ ਯਾਰ ਆਪਾਂ ਬੀਜ ਪੈਦਾ ਕਰਕੇ ਜ਼ਿਮੀਂਦਾਰਾਂ ਨੂੰ ਦੇਈਏ, ਆਪਣਾ ਕੰਮ ਆ।
ਦੇ ਸਕਦੇ ਹਾਂ।
ਹਾਂ, ਉੱਥੇ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ।
ਹਾਂਜੀ। ਹੂੰ
ਛੇ ਸੱਤ ਸਾਲ ਲਗਾਤਾਰ ਮੈਂ ਯੂਨੀਵਰਸਿਟੀ ਨੂੰ ਮੈਂ ਤਾਂ ਇੱਕ ਆਪਦਾ ਗੁਰੂ ਵੀ ਮੰਨਦਾ, ਅਤੇ ਉਹਦੇ ਵਿੱਚੋਂ ਮੈਂ ਬੜਾ ਕੁਝ ਸਿੱਖਿਆ।
ਜੀ, ਬਿਲਕੁਲ ਜੀ, ਬਿਲਕੁਲ। ਮਤਲਬ ਜਦੋਂ ਦਾ ਲਾਇਆ ਅਠਾਨਵੇਂ ਦਾ, ਉਦੋਂ ਸ਼ੁਰੂ ਤੋਂ ਹੀ ਆਪਣੇ ਜਾਇਜ਼ ਨੇ ਰੇਟ?
ਹਾਂਜੀ ਬਿਲਕੁਲ ਜੀ।
ਬਿਲਕੁਲ। ਹਾਂ,
ਅਤੇ ਹੁਣ ਤਾਂ ਚਲੋ ਅੱਜ ਜ਼ਮਾਨਾ ਆ ਗਿਆ, ਤੁਸੀਂ ਵੀਡੀਓ ਬਣਾ ਲਈ, ਲੋਕਾਂ 'ਚ ਹੋ ਗਿਆ, ਅਤੇ ਆਪਣਾ ਅਸੀਂ ਨੇ ਬਹੁਤ ਉਹ ਟਾਈਮ 'ਚ ਸੰਘਰਸ਼ ਕਰਕੇ ਆਪਣਾ ਨਾਮ ਪੈਦਾ ਕੀਤਾ।
ਹੂੰ ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ। ਹੂੰ,
ਇਕੱਲਾ ਸਾਡਾ ਪੰਜਾਬ 'ਚ ਨਾਮ ਨਹੀਂ ਹੈਗਾ, ਸਾਰੇ ਵਰਲਡ ਵਰਲਡ ਦੇ ਵਿੱਚ ਵੀ ਸਾਨੂੰ ਘੁਮਾਣ ਸੀਡ ਫਾਰਮ ਦੇ ਨਾਮ 'ਤੇ ਸਾਰੇ ਜਾਣਦੇ ਨੇ, ਪਛਾਣਦੇ ਨੇ।
ਠੀਕ ਹੈ ਜੀ। ਪੰਜਾਬ ਤੋਂ ਬਾਹਰ ਹੋਰ ਸਟੇਟਾਂ ਵਾਲੇ ਵੀ ਵੀ ਲੈ ਜਾਂਦੇ ਨੇ ਤੇ ਬਾਹਰਲੇ ਵੀ ਜਾਣਦੇ ਨੇ।
ਹਾਂਜੀ, ਸਾਰੇ ਲੈ ਕੇ ਜਾਂਦੇ ਆ ਰਾਜਸਥਾਨ, ਰਾਜਸਥਾਨ। ਹਾਂਜੀ, ਆਹ ਨਵਾਂ ਆਟੋਮੈਟਿਕ ਪਲਾਂਟ ਲਾਇਆ ਸਾਰਾ ਜੀ, ਸਾਰਾ ਆਟੋ ਹੈ ਜੀ ਇਹ, ਸਾਰਾ ਗ੍ਰੇਡਿੰਗ ਦਾ ਇੱਥੇ ਕਰਦੇ ਆ ਜੀ,
ਠੀਕ ਹੈ। ਇੱਥੇ ਗ੍ਰੇਡਿੰਗ ਵਗੈਰਾ ਦਾ ਸਾਰਾ ਕੰਮ ਆ ਤੇ ਨਾਲ ਹੀ ਆਪਣੀ ਖੇਤੀ ਆ ਗਈ।
ਨਾਲ ਖੇਤੀ ਕਰਦੇ ਆ ਜੀ।
ਗੱਲ ਗੱਲਾਂ ਕਰ ਰਹੀ ਸੀ ਯੂਨੀਵਰਸਿਟੀ ਦੀਆਂ ਤੇ ਅੱਗੇ ਉਹੀ ਗੱਲਾਂ ਕਰਦੇ ਕਰਦੇ ਆਪਣੀ ਮੈਨੂੰ ਬੀ ਵਾਲੀ ਫਲੈਕਸ ਦਿਸ ਗਈ। ਮੈਂ ਲਿਖਿਆ ਦੇਖਿਆ ਅੱਠ ਸੌ ਛੱਬੀ, ਤੇਤੀ ਛਿਆਸੀ ਵੀ ਜਿਹੜੇ ਨਵੇਂ ਵੀ ਆਏ ਨੇ ਉਹੀ। ਫਿਰ ਮੈਂ ਥੱਲੇ ਨਾਮ ਵੀ ਘੁਮਾਣ ਸੀਡ, ਫਿਰ ਮੈਨੂੰ ਪੰਪ ਦੇਖ ਕੇ ਪਤਾ ਲੱਗ ਗਿਆ ਵੀ ਇਹ ਤਾਂ ਆਪਣੇ ਆਪਦੇ ਬੰਦੀ ਨੇ।
ਨਹੀਂ ਤੁਸੀਂ ਆਏ ਨਹੀਂ ਹੁਣ, ਛੇ ਮਹੀਨੇ ਹੋ ਗਏ।
ਹਾਂ, ਬਸ ਤੁਹਾਨੂੰ ਪਤਾ ਹੀ ਕੰਮਾਂ ਕਾਰਾਂ 'ਚ ਗੇੜਾ ਨਹੀਂ ਵੱਜਦਾ ਕਈ ਵਾਰੀ।
ਉਸ ਦਿਨ ਮੇਲੇ ਤੇ ਤਾਂ ਮੇਲੇ ਤੇ ਆਪਣਾ ਰਾਜਪੁਰੇ।
ਹਾਂ, ਮੇਲੇ ਤੇ ਵੀ ਰਾਜਪੁਰੇ।
ਹਾਂਜੀ, ਉਸ
ਤੇ ਮੈਂ ਕਿਹਾ ਚਲੋ ਇਹਨਾਂ ਨੇ ਨਵੀਆਂ ਵੈਰਾਈਟੀਆਂ ਦੇ ਪੋਸਟਰ ਲਾਇਆ ਵੀ ਆਪਾਂ ਰੇਟ ਪੁੱਛ ਕੇ ਆਈਏ, ਨਾਲੇ ਸਾਰੇ ਕਿਸਾਨਾਂ ਨੂੰ ਦੱਸੀਏ ਵੀ ਕੀ ਕੀ ਰੇਟ ਕੱਢੇ ਨੇ। ਤੇ ਫਿਰ ਕਣਕਾਂ ਦੇ ਰੇਟ ਹੁਣ ਤੁਸੀਂ ਐਂ ਕਰੋ ਜੀ, ਅੱਜ ਅਸੀਂ ਆਈ ਗਏ ਫਿਰ ਦੱਸ ਹੀ ਦਿਓ ਹੁਣ, ਵਾਰੀ ਵਾਰੀ ਅਗਲੀ ਵੀਡੀਓ 'ਚ ਦੱਸਾਂਗੇ, ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਇਹ ਆਪਣੇ ਕਣਕਾਂ ਦੇ ਆ ਤਕਰੀਬਨ ਕਣਕਾਂ ਦੇ ਰੇਟ ਆਲਮੋਸਟ ਆਪਣੇ
ਥੱਲੋਂ ਸ਼ੁਰੂ ਕਰ ਲਓ ਜੀ, ਚਾਹੇ ਆਪਾਂ ਵੀ ਜਿਹੜੇ ਪਹਿਲਾਂ ਨਮ ਪੁਰਾਣੇ ਬੀਜਾਂ ਤੋਂ।
ਜਿਹੜੀਆਂ ਨਵੀਆਂ ਵੈਰਾਈਟੀਆਂ ਨੇ ਚੌਂਤੀ ਜ਼ੀਰੋ ਛੇ, ਤੇਤੀ ਛਿਆਸੀ, ਇਹਨਾਂ ਦੇ ਰੇਟ।
ਹੂੰ ਤੇ ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ ਦਾ ਰੇਟ ਸੁਣ ਲਓ, ਰੇਟ ਦੱਸਣ ਲੱਗਿਆ ਵੀਡੀਓ ਦੇ ਵਿੱਚ
ਇੱਕ ਤਾਂ ਜਿਹੜੀ ਤੇਤੀ ਛਿਆਸੀ ਵੈਰਾਈਟੀ ਆਪਣੀ, ਇਹ ਤੀਹ ਛਿਆਸੀ ਦੇ ਵਿੱਚੋਂ ਇਹਨਾਂ ਨੇ ਰਿਸਰਚ ਕੀਤੀ ਆ।
ਜੀ। ਤੀਹ ਛਿਆਸੀ ਦੀ ਲਾਈਨ ਚੋਂ ਵੈਰਾਈਟੀ ਆ,
ਹਾਂ, ਅਤੇ ਜਿਹੜੀ ਹੈਗੀ ਚੌਂਤੀ ਜ਼ੀਰੋ ਛੇ, ਇਹ ਉਨੱਤੀ ਸਤਾਹਠ ਦੀ ਲਾਈਨ ਚੋਂ।
ਇਹ ਦੋਨੇ ਐਚ ਡੀ ਦਿੱਲੀ ਪੂਸ਼ਾ ਦੀਆਂ ਵੈਰਾਈਟੀਆਂ ਨੇ।
ਹਾਂ, ਐਚ ਡੀ ਦਿੱਲੀ ਦੀ ਪੂਛਾ ਦੀਆਂ ਵੈਰਾਈਟੀਆਂ ਨੇ।
ਤੇ ਇਹਨਾਂ ਦਾ ਝਾੜ ਵਗੈਰਾ ਦਾ ਕੀ ਹੈ ਜੀ?
ਝਾੜ ਦਰਅਸਲ ਲਗਭਗ ਝਾੜ ਇਹਨਾਂ ਦੇ ਚੰਗੇ ਨੇ, ਪਰ ਅਸੀਂ ਪੂਰਾ ਨਹੀਂ ਲੈ ਸਕੇ। ਸਾਨੂੰ ਉਹਨਾਂ ਨੇ ਵੀ ਥੋੜ੍ਹਾ ਦਿੱਤਾ, ਪੰਜਾਹ ਪੰਜਾਹ ਕਿਲੋ ਵੀ ਵੈਰਾਈਟੀਆਂ ਦਿੱਤਾ।
ਠੀਕ ਹੈ,
ਪੰਜਾਹ ਪੰਜਾਹ ਕਿਲੋ ਲਾ ਕੇ ਅਸੀਂ ਅੱਠ ਅੱਠ ਕਿੱਲਿਆਂ ਥੋੜ੍ਹੀ ਤਿਆਰ ਕੀਤਾ ਹੈ ਵੀ ਸਾਡੇ ਕੋਲ ਸੱਤ ਸੌ ਕੁ ਕੁਇੰਟਲ ਮਾਲ ਹੈ।
ਠੀਕ ਹੈ।
ਅਤੇ ਨਾ ਮਸ਼ੀਨ ਹੈਗੀ ਸਾਡੇ ਕੋਲ ਸਾਰੀ, ਇਹ ਵੱਡੀ ਮਸ਼ੀਨ, ਬੈੱਡ ਪਲੰਟਰ ਹੈਗਾ ਉਹ।
ਆਪਾਂ ਚੁੰਡੀਆਂ ਨਾਲ ਲਾਇਆ ਸੀ ਵੀ ਬੈੱਡ ਪਲਾਂਟਰ ਬੈੱਡ ਤੇ ਲਾਇਆ ਸੀ?
ਹਾਂ, ਉਹ ਛੇ ਕੁ ਕਿਲੋ ਵੀ ਕਿੱਲੇ ਦਾ ਘੇਰ ਦਿੰਦਾ, ਛੇ ਸੱਤ ਕਿੱਲੋ।
ਠੀਕ ਹੈ।
ਹਾਂਜੀ,
ਤੇ ਕਿੰਨਾ ਝਾੜ ਰਿਹਾ ਜੀ ਫਿਰ ਤੇਤੀ ਛਿਆਸੀ? ਉਹ ਤਾਂ ਪਰ
ਉਹਦੇ ਨਾਲ ਵੱਟਾਂ ਦੇ ਲਾ ਕੇ ਨਹੀਂ ਆਉਂਦਾ। ਸਾਡਾ ਝਾੜ ਤਾਂ ਥੋੜ੍ਹਾ ਆਇਆ, ਪਰ ਇਹ ਵੈਰਾਈਟੀ ਦਾ ਝਾੜ ਬਹੁਤ ਵਧੀਆ, ਨਵੀਆਂ ਲੇਟੈਸਟ ਵੈਰਾਈਟੀਆਂ ਨੇ।
ਪਰ ਬੀਜ ਬਹੁਤ ਘੱਟ ਪਾਇਆ ਹੁਣ। ਠੀਕ ਹੈ।
ਅਤੇ ਇਹਨਾਂ ਦਾ ਬਾਈ ਸੌ ਰੁਪਇਆ ਰੇਟ ਆ ਜੀ ਦੋ ਵੈਰਾਈਟੀਆਂ ਦਾ।
ਇਹਦਾ ਰੇਟ ਕੀ ਹੈ ਜੀ ਤੇਤੀ ਛਿਆਸੀ ਦਾ ਫਿਰ? ਤੇਤੀ ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ, ਬਾਈ ਸੌ ਸਿਰਫ, ਨਵੀਂ ਵੈਰਾਈਟੀ ਹੈ ਜੀ।
ਹਾਂ, ਚਾਲੀ ਕਿੱਲੋ ਦਾ ਜੀ ਬਾਈ ਸੌ। ਹਾਂਜੀ, ਨਵੀਆਂ ਕੋਈ ਗੱਲ ਨਹੀਂ, ਆਪਾਂ ਨਵੀਂ ਵੈਰਾਈਟੀ ਬਾਈ ਸੌ ਵੀ ਆਪਾਂ ਨੂੰ ਬਹੁਤ ਹੈ ਵੀਰ ਜੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਦੋ ਵੈਰਾਈਟੀਆਂ ਡੀ ਬੀ ਡਬਲਯੂ ਦੀਆਂ ਆਈਆਂ ਨੇ, ਇੱਕ ਤਿੰਨ ਸੌ ਇਕਹੱਤਰ, ਇੱਕ ਤਿੰਨ ਸੌ ਬਹੱਤਰ, ਉਹ ਬਹੁਤ ਵਧੀਆ ਨੇ। ਉਹਨਾਂ ਦਾ ਹਾਂ ਉਹਨਾਂ ਦਾ ਝਾੜ
ਕਰਨਾਲ ਦੀਆਂ, ਹਾਂਜੀ। ਤਿੰਨ ਸੌ ਬਹੱਤਰ ਦਾ ਪਿਛਲੇ ਸਾਲ ਵੀ ਝਾੜ ਦੇ ਰਿਕਾਰਡ ਰਹੇ ਨੇ ਵੈਰਾਈਟੀਆਂ ਦੇ। ਇਹ ਤਿੰਨ ਸੌ ਸਤਾਈ ਦੀ ਲਾਈਨ ਚੋਂ ਨੇ?
ਹਾਂ ਤਿੰਨ ਸੌ ਸਤਾਈ ਚੋਂ ਨਿਕਲ ਜਾਂਦਾ ਤਿੰਨ ਕਿਸਮਾਂ ਇਹਨਾਂ ਨੇ, ਅਤੇ ਤਿੰਨ ਸੌ ਆਪਣਾ ਸੱਤਰ, ਤਿੰਨ ਸੌ ਇਕਹੱਤਰ ਅਤੇ ਤਿੰਨ ਸੌ ਬਹੱਤਰ।
ਸੱਤਰ, ਇਕਹੱਤਰ, ਬਹੱਤਰ ਕੱਢੀਆਂ ਸੀ। ਇਕਹੱਤਰ ਜੀ
ਤਿੰਨ ਸੌ ਇਕਹ ਜਿਹੜੀ ਸੱਤਰ ਹੈ ਉਹਦਾ ਵੀ ਅਸੀਂ ਵੀ ਸਾਡੇ ਕੋਲ ਹੈਗਾ ਅਸੀਂ, ਪਰ ਨਹੀਂ ਉਹਨੂੰ ਸੇਲ ਕਰ ਰਹੇ, ਥੋੜ੍ਹਾ ਉਹਦਾ ਝਾੜ ਘੱਟ ਹੈ।
ਨਹੀਂ ਰੱਖਿਆ, ਉਹਦਾ ਝਾੜ ਘੱਟ। ਠੀਕ ਹੈ।
ਇਕਹੱਤਰ ਅਤੇ ਬਹੱਤਰ ਦਾ ਝਾੜ ਤਕਰੀਬਨ, ਜਿਹੜੀ ਇਕਹੱਤਰ ਵੈਰਾਈਟੀ ਹੈ ਇਹਦਾ ਅਠਾਈ ਤੋਂ ਤੀਹ ਕੁਇੰਟਲ ਝਾੜ ਐਵਰੇਜ ਦੋ ਵੈਰਾਈਟੀਆਂ ਦਾ ਆ ਜਾਂਦਾ।
ਹੂੰ
ਮਾੜੀ ਜ਼ਮੀਨਾਂ ਵਾਸਤੇ ਤਿੰਨ ਸੌ ਇਕਹੱਤਰ ਬਹੁਤ ਵਧੀਆ, ਤਕੜੇ ਜ਼ਮੀਨਾਂ ਵਾਸਤੇ ਤਿੰਨ ਸੌ ਬਹੱਤਰ।
ਬਹੱਤਰ
ਇਹਨਾਂ ਦੇ ਆਪਣੇ ਕੋਲ ਫਾਊਂਡੇਸ਼ਨ ਬੀਜ ਵੀ ਹੈਗੇ ਨੇ ਅਤੇ ਟੀ ਐਲ ਬੀਜ ਵੀ ਹੈਗੇ ਨੇ।
ਤੇ ਸਰਟੀ।
ਸਰਟੀਫਾਈਡ ਤਾਂ ਬਣਿਆ ਨਹੀਂ ਹਾਲੇ, ਨੋਟੀਫਾਈਡ ਇੱਥੇ ਹੋਣੀ ਹੈ ਜੀ ਇਹ।
ਠੀਕ ਜੀ। ਤੇ ਇਹਨਾਂ ਦਾ ਕੀ ਰੇਟ ਰਹਿਣਾ
ਇਹਨਾਂ ਦਾ ਰੇਟ ਸੋਲਾਂ ਸੌ ਪੰਜਾਹ ਰੁਪਈਏ ਰੇਟ ਆ ਇਹਦਾ ਚਾਲੀ ਕਿਲੋ ਦੇ ਬੈਗ ਦਾ ਇੱਕ ਦਾ।
ਸਿਰਫ?
ਹਾਂ, ਦੋ ਕਿਸਮਾਂ ਦਾ ਜੀ।
ਲਓ ਵੀਰੋ, ਯੂਨੀਵਰਸਿਟੀ ਵਾਲੇ ਰੇਟ ਤੇ ਸਬਸਿਡੀ ਕੱਟ ਕੇ ਤੁਹਾਨੂੰ ਉਹੀ ਰੇਟ ਤੇ ਉਦੋਂ ਵੀ ਮੈਨੂੰ ਲੱਗਦਾ ਸਸਤਾ ਹੀ ਪੈ ਗਿਆ ਜੀ।
ਹਾਂ, ਜ਼ਿਮੀਂਦਾਰ ਨੂੰ ਜਿਹੜੇ ਦੂਜੇ ਬੀਜ ਨੇ ਵੀਰ ਜੀ ਆਪਣੇ, ਜਿਵੇਂ ਤਿੰਨ ਸੌ ਸਤਾਈ ਵੈਰਾਈਟੀ ਵੀ ਡੀ ਡਬਲਯੂ ਆਪਣੀ ਕਰਨਾਲ ਦੀ ਹੈ ਇੱਕ, ਹਾਂ ਪੀ ਬੀ ਡਬਲਯੂ ਆਪਣੀ ਯੂਨੀਵਰਸਿਟੀ ਪੀ ਏ ਯੂ ਦੀ ਬਹੁਤ ਵਧੀਆ ਵੈਰਾਈਟੀ ਹੈ, ਪਿਛਲੀ ਵਾਰ ਬਹੁਤ ਦਮਦਾਰ, ਅੱਜ ਵੀ ਦਮਦਾਰ ਹੈ।
ਹੂੰ ਤਿੰਨ ਸੌ ਸਤਾਈ, ਇੱਕ ਉਹਦੇ ਨਾਲ ਅੱਠ ਸੌ ਛੱਬੀ ਬਹੁਤ ਮਸ਼ਹੂਰ ਹੋਈ ਹੈ। ਅੱਠ ਸੌ ਜੀ।
ਅਤੇ ਅੱਠ ਸੌ ਛੱਬੀ ਇਹਨਾਂ ਦੇ ਰੇਟ ਵੀ ਤਕਰੀਬਨ ਅਸੀਂ ਕਾਫੀ ਘੱਟ ਦੇ ਦਿਆਂਗੇ।
ਹੂੰ
ਜਿਹੜਾ ਜ਼ਿਮੀਂਦਾਰ ਨੂੰ ਆਪਦਾ ਘਰ ਦਾ ਬੀਜ ਪੈਂਦਾ ਹੈ
ਆਏ ਨਹੀਂ ਘੱਟ ਨਹੀਂ, ਰੇਟ ਦੱਸੋ ਜੀ ਵੀਡੀਓ ਦੇ ਵਿੱਚ ਵੀ ਰੇਟ ਦਿਓਗੇ ਕਿੰਨੇ ਰੁਪਏ ਕਿਲੋ ਦੇਵੋਗੇ ਤੇ ਕਿੰਨੇ ਦਾ ਗੱਟਾ ਮਿਲੂ?
ਉਹ ਰੇਟ ਬਾਈ ਜੀ। ਹਾਂ, ਇਹ ਛੇ ਵੈਰਾਈਟੀਆਂ ਦਾ ਰੇਟ ਆਪਾਂ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ, ਇਹਨਾਂ ਦਾ ਰੇਟ ਤੇਰ੍ਹਾਂ ਸੌ ਸੱਠ ਰੁਪਏ ਰੇਟ ਆ ਬਾਈ ਜੀ ਆਪਣਾ, ਵਿੱਚ ਉਨੱਤੀ ਸਤਾਹਠ ਜੀ।
ਵਿੱਚ ਹੀ ਉਨੱਤੀ ਸਤਾਹਠ ਹੈ। ਹਾਂ, ਮੈਂ ਉੱਥੇ ਲਿਖਿਆ ਦੇਖਿਆ ਬੈਨਰ ਤੇ ਤੇਰਾਂ ਸੌ ਸੱਠ ਰੁਪਏ ਜੀ।
ਅਤੇ ਵੀਰ ਜੀ ਤੇਰ੍ਹਾਂ ਸੌ ਸੱਠ ਰੁਪਏ ਚਾਲੀ ਕਿਲੋ ਦਾ ਬੈਗ ਦਾ ਰੇਟ ਸਰਟੀਫਾਈਡ ਬੀਜ ਦਾ ਜੀ।
ਚਾਲੀ ਕਿਲੋ, ਚਾਲੀ ਕਿਲੋ ਬੀਜ ਦਾ ਤੇਰਾਂ ਸੌ ਸੱਠ ਰੁਪਏ। ਊਂ ਜੇ ਘਰ ਦਾ ਬੀਜ ਪਾਈਏ ਤਾਂ ਆਪਾਂ ਪੰਜਾਹ ਕੁ ਕਿਲੋ ਪਾ ਦਿੰਦੇ ਹਾਂ ਤੇ ਹਾਂ ਇੰਨਾ ਕੀ ਚੱਲ ਰਿਹਾ, ਤਾਂ ਉਹਦੇ ਨਾਲੋਂ ਵੀ ਸਸਤੀ ਪੈ ਗਈ ਜੀ ਇਹ, ਘਰ ਦੇ ਬੀਜ ਨਾਲੋਂ ਵੀ ਸਸਤੀ
ਸਤਾਈ ਸੌ ਰੁਪਏ ਕਣਕ ਦਾ ਰੇਟ ਆ ਜੀ ਹੁਣ ਅੱਜ ਦਾ, ਸਾਢੇ ਛੱਬੀ ਸੌ। ਹਾਂ, ਤੁਸੀਂ ਲਾ ਲਓ ਹਿਸਾਬ। ਹਾਂ, ਮੈਂ ਤਾਂ ਕਹਿੰਦਾ ਜ਼ਿਮੀਂਦਾਰਾਂ ਨੂੰ ਕੁਆਲਿਟੀ ਬੀਜੋ ਅਤੇ ਮ ਵੱਧ ਮੁਨਾਫਾ ਕਮਾਓ।
ਜੀ। ਤੇ ਜਿਵੇਂ ਇੰਨੇ ਘੱਟ ਰੇਟ ਦੇਤੇ ਜੀ ਆਪਾਂ, ਇੰਨਾ ਘੱਟ ਰੇਟ ਦੇ ਕੇ ਆਪਾਂ ਨੂੰ।
ਕਿਉਂ ਆਪਾਂ ਘਰ ਦੇ ਬੀਜ ਪਾਉਂਦੇ ਹਾਂ? ਨਹੀਂ, ਰੇਟ ਦਰਅਸਲ ਘੱਟ ਇਸ ਤਰ੍ਹਾਂ ਨੇ, ਆਪਾਂ ਜ਼ਿਆਦਾ ਮਾਰਜਨ ਰੱਖਿਆ ਹੀ ਨਹੀਂ, ਨਾ ਤਾਂ ਆਪਾਂ ਕਿਸੇ ਨੂੰ ਗਾਹਾਂ ਡਿਸਟਰੀਬਿਊਟਰ ਨੂੰ ਮਾਲ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ।
ਆਪਾਂ ਤਾਂ ਸਿੱਧਾ ਕਿਸਾਨ ਟੂ ਕਿਸਾਨ ਆ ਜੀ, ਕਿਸਾਨ ਆ ਆਪਾਂ, ਕਿਸਾਨ ਨੂੰ ਸਿੱਧਾ ਵੀ ਦੇ ਦੇਣਾ।
ਹੂੰ
ਇਹਦੇ ਵਿੱਚ ਕੋਈ ਬਚਾਏ ਨਹੀਂ ਹੈ ਬੰਦਾ ਕੋਈ ਆਪਣੇ ਇਹਦੇ ਬਿਜ਼ਨਸਮੈਨ ਜਿਹੜਾ ਪੈਸੇ ਕਮਾਵੇ।
ਠੀਕ ਹੈ ਵੀ ਵਿੱਚ ਮਾਰਜਨ ਵਾਲਾ ਕੋਈ ਨਹੀਂ ਹੈਗਾ।
ਰੁਪਈਏ ਦੋ ਰੁਪਈਏ ਵੀ ਕਿੱਲੋ ਮਗਰ ਬਣ ਜਾਣਾ, ਅਸੀਂ ਤਾਂ ਉਹ ਵੀ ਬਹੁਤ ਵੱਡੀ ਗੱਲ ਮੰਨਦੇ ਹਾਂ, ਬਹੁਤ ਹੈ, ਕੋਈ ਗੱਲ ਨਹੀਂ।
ਹੂੰ ਨਹੀਂ, ਬਹੁਤ ਬਹੁਤ ਜ਼ਿਆਦਾ ਸਹੀ ਰੇਟ ਦਿੱਤੇ ਜੀ।
ਚਲੋ
ਜਿਵੇਂ ਚੌਂਤੀ ਜ਼ੀਰੋ ਛੇ ਤੇਤੀ ਛਿਆਸੀ ਇੰਨੀ ਨਵੀਆਂ ਵੈਰਾਈਟੀਆਂ ਨੇ ਮਾਰਕੀਟ ਦੇ ਵਿੱਚ ਹੈ ਨਹੀਂ, ਤੁਸੀਂ ਸਿਰਫ ਬਾਈ ਸੌ ਰੁਪਏ ਦਾ ਗੱਟਾ ਦੇ ਰਹੇ ਹੋ।
ਬਸ ਜਿੰਨਾ ਸਟਾਕ ਸਾਡੇ ਕੋਲ ਥੋੜ੍ਹੇ ਦਿਨ ਰਹੂਗਾ, ਸਾਰੇ ਜ਼ਿਮੀਂਦਾਰਾਂ ਨੂੰ ਜੋ ਮਰਜ਼ੀ ਜਿੱਥੋਂ ਮਰਜ਼ੀ ਆ।
ਤੇ ਕੁਆਲਿਟੀ ਦੀ ਆਪਣੀ। ਤੇ ਬਾਕੀ ਜਿਵੇਂ ਜਿੰਨੇ ਵੀ ਅਵਾਰਡ ਤੁਹਾਨੂੰ ਮਿਲੇ ਹੋਏ ਨੇ ਜੀ, ਦੇਖ ਰਿਹਾ ਸਾਰੇ ਪਹਿਲੇ ਨੰਬਰ ਵਾਲੇ ਨੇ ਪੀ ਏ ਯੂ ਤੋਂ
ਹਾਂਜੀ, ਜਿੰਨੇ ਅਵਾਰਡ ਆਪਾਂ ਨੂੰ ਪੀ ਏ ਯੂ ਦੇ ਵਿੱਚੋਂ ਅਵਾਰਡ ਮਿਲੇ, ਆਈ ਸੀ ਆਰ ਤੋਂ ਅਵਾਰਡ ਮਿਲਿਆ, ਪੂਸਾ ਤੋਂ ਮਿਲਿਆ, ਅਤੇ ਕੰਪੀਟੀਸ਼ਨ ਨਾਮ ਵੀ ਅਸੀਂ ਘੱਟੋ ਘੱਟ ਪੌਣੇ ਦੋ ਸੌ ਇਨਾਮ ਜਿੱਤਿਆ ਹੋਇਆ ਕੰਪੀਟੀਸ਼ਨ ਨਾਮ ਸਾਡਾ, ਉਹ ਵੀ ਇੱਕ ਨੰਬਰ 'ਤੇ।
ਜਾਂ। ਹਾਂਜੀ ਜੀ, ਇੱਕ ਸੌ ਪਝੱਤਰ ਇਨਾਮ ਜਿੱਤੇ ਜੀ ਤੁਸੀਂ,
ਇੱਕ ਸੌ ਪਝੱਤਰ ਕੰਪੀਟੀਸ਼ਨ ਜਿਹੜੇ ਫਸਟ ਦੇ ਵਿੱਚ ਨੇ ਸਾਰੇ। ਆਹ ਕੁਛ ਪਏ ਵੀ ਨਹੀਂ ਉਰੇ, ਦੇਖੋ ਥੋੜ੍ਹੇ ਥੋੜ੍ਹੇ ਲਾਏ ਵੇ ਆ ਸਾਡੇ।
ਕਿਆ ਬਾਤ। ਠੀਕ ਹੈ ਜੀ। ਹੂੰ, ਬਾਕੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਜਿਵੇਂ ਕੁਆਲਿਟੀ ਪੱਖੋਂ ਦੇਖਦੇ ਹਾਂ ਜੀ, ਜਿਵੇਂ ਤੁਸੀਂ ਤਾਂ ਚਲੋ ਕਹਿ ਰਹੇ ਹੋ ਵੀ ਸਾਡੀ ਕੁਆਲਿਟੀ ਹਰੇਕ ਵਧੀਆ ਹੀ ਕਹਿੰਦਾ, ਵੀ ਤੁਸੀਂ ਫਾਰਮਰਾਂ ਨੂੰ ਕੀ ਸੁਨੇਹਾ ਦੇਣਾ, ਕਿਉਂਕਿ ਹਰੇਕ ਬੰਦਾ ਆਪਣੇ ਤੋਂ ਵੀ ਨਹੀਂ ਲੈ ਸਕਦਾ। ਜੇ ਕਹੀਏ ਸਾਰਾ ਪੰਜਾਬ ਹੀ ਘੁਮਾਣ ਸੀਡ ਫਾਰਮ ਤੇ ਆਜੂ ਵੀ ਨਹੀਂ, ਇਹ ਗੱਲ ਨਾ ਮੰਨਦੇ ਹੋ ਜੀ?
ਨਹੀਂ ਆ, ਸਹੀ ਕਹਿ ਰਹੇ ਹੋ ਤੁਸੀਂ ਬਿਲਕੁਲ।
ਤੇ ਜੇ ਦੂਜਿਆਂ ਤੋਂ ਵੀ ਲੈਂਦੇ ਆ ਤਾਂ ਕੀ ਚੀਜ਼ ਦੇਖਣ ਕਿਸਾਨ, ਕਿਸਾਨਾਂ ਦਾ ਫਾਇਦਾ ਵੀ ਕਰਦੀ ਹੈ ਥੋੜ੍ਹਾ ਜਿਹਾ, ਕਿਵੇਂ ਵੀ ਲੈਣਾ ਚਾਹੀਦਾ?
ਦੇਖੋ, ਇੱਕ ਤਾਂ ਜਿਹੜਾ ਕਿਸਾਨ ਬੀਜਾ ਬੀਜ ਪੈਦਾ ਕਰਨ ਵਾਲਾ, ਉਹਨੂੰ ਜ਼ਰੂਰੀ ਹੈ ਉਹਨੂੰ ਬਰੀਡਰ ਸੀਡ ਮਿਲਿਆ।
ਹੂੰ, ਉਹ ਕਿਵੇਂ ਪਤਾ ਲੱਗੂਗਾ?
ਉਹ ਮੈਂ ਦੱਸ ਦੇਣਾ ਇੱਥੇ ਆਪਣੇ
ਇੱਕ ਤਾਂ ਥੈਲੀਆਂ।
ਉਹ ਬਰੀਡਰ ਸੀਡ ਦਾ ਕੀ ਉਹ ਹੈ।
ਹਾਂਜੀ ਹਾਂਜੀ ਵੀ
ਇਹ ਉਹਨਾਂ ਨਾਲ ਆਪਣਾ ਜਿਹੜੀਆਂ ਵੀ ਜਿਵੇਂ ਦਿੱਲੀ ਹੋ ਗਿਆ, ਪੀ ਏ ਯੂ ਲੁਧਿਆਣਾ ਹੋ ਗਿਆ, ਕਰਨਾਲ ਹੋ ਗਿਆ, ਆਈ ਸੀ ਆਰ, ਉਹਨਾਂ ਤੋਂ ਆਪਾਂ ਨੂੰ ਐਮ ਓ you sign ਕਰਨਾ ਪੈਂਦਾ।
ਹਾਂਜੀ ਹਾਂਜੀ, ਆਈ ਸੀ ਏ ਆਰ।
ਦੇਖੋ ਜਿਵੇਂ ਪਿੱਛੇ ਅਸੀਂ ਐਮ ਓ ਜੀ ਸਾਈਨ ਕੀਤਾ ਉਹਨਾਂ ਨਾਲ ਚੌਂਤੀ ਜ਼ੀਰੋ ਛੇ ਦਾ, ਦਿਖਾਓ ਬਾਈ।
ਠੀਕ ਹੈ। ਹਾਂਜੀ, ਠੀਕ ਹੈ, ਜਿਹੜੀ ਨਵੀਂ ਵੈਰਾਈਟੀ।
ਇਹ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ, ਹਰ ਇੱਕ ਜ਼ਿਮੀਂਦਾਰ ਲਵੇ, ਉਹਨੂੰ ਮਿਲਿਆ ਜਾਂ ਉਹ ਐਵੇਂ ਵੀ ਵੇਚੀ ਜਾਂਦਾ।
ਠੀਕ ਹੈ ਠੀਕ ਹੈ, ਐਮ ਓ you sign ਉਹ ਹੋਣਾ ਚਾਹੀਦਾ ਜੀ।
ਹਾਂਜੀ,
ਤੇ ਇਹ ਕਿਹੜੀ ਵੈਰਾਈਟੀ ਦਾ ਜੀ?
ਇਹ ਆਪਣਾ ਚੌਂਤੀ ਜ਼ੀਰੋ ਛੇ ਦਾ, ਇਹ ਹੈਗਾ ਆਪਣਾ ਤੇਤੀ ਛਿਆਸੀ ਦਾ।
ਛੇ ਦਾ। ਹਾਂ, ਠੀਕ ਹੈ ਜੀ।
ਅਤੇ ਆਹ ਦੇਖੋ ਟੈਗ ਨੇ ਬਰੀਡਰ ਸਾਈਡ ਦੇ, ਆਹ ਟੈਗ ਹੋਣਗੇ ਦੇਖੋ
ਠੀਕ ਹੈ, ਟੈਗ ਵੀ। ਹਾਂਜੀ ਹਾਂਜੀ,
ਆਪਣੇ ਜਿੰਨੇ ਵੀ ਟੈਗ ਨੇ, ਇਹ ਤਿੰਨ ਸੌ ਇਕਹੱਤਰ ਦੇ, ਤਿੰਨ ਸੌ ਬਹੱਤਰ ਦੇ ਟੈਗ ਨੇ।
ਠੀਕ ਹੈ
ਇੱਕ ਅੱਧਾ ਗੱਟਾ ਨਹੀਂ ਲਿਆ ਆਪਾਂ ਨੇ, ਆਪਾਂ ਨੇ ਪੱਚੀ ਪੱਚੀ ਗੱਟੇ ਦਿੱਤੇ ਉਹਨਾਂ ਨੇ ਆਪਾਂ ਨੂੰ ਮੋਹਰ ਲਾ ਕੇ।
ਠੀਕ ਹੈ। ਇਹਨਾਂ ਦੇ ਬਕਾਇਦਾ ਮੋਹਰ ਲੱਗ ਕੇ ਸਿਗਨੇਚਰ ਹੁੰਦੇ ਨੇ ਡਾਕਟਰਾਂ ਦੇ।
ਹਾਂਜੀ, ਆਦੇ ਇਹਦੇ ਵਿੱਚ ਸਾਰਾ ਬਾਈ ਜੀ ਇਹ ਆਪਾਂ ਨੂੰ ਟੋਟਲ ਆਹ ਨੰਬਰ ਸਾਰਾ ਦੇਖ ਕੇ ਆਪਾਂ ਲਓ। ਘੁਮਾਣ ਸੀਡ ਫਾਰਮ ਨੂੰ ਅਲਾਟਮੈਂਟ ਹੋਇਆ ਵੀ ਇਹ ਵੀ।
ਠੀਕ ਹੈ
ਅਤੇ ਆਪਾਂ ਨੂੰ ਹਰ ਇੱਕ ਬੰਦੇ ਲਵੇ ਦੇਖ ਲੈਣਾ ਚਾਹੀਦਾ ਬਿੱਲ ਹੈਗੇ।
ਜੀ। ਫੇਰ ਵੀ ਇਹਨਾਂ ਤੋਂ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਜੀ ਵੀ ਬਾਕੀ ਓਰੀਜਨਲ ਉਹਨੇ ਸੀਡ ਲੈ ਕੇ ਆਈ ਸੀ ਏ ਆਰ ਤੋਂ ਪ੍ਰਾਪਤ ਕੀਤਾ ਜੀ।
ਹਾਂਜੀ, ਪ੍ਰਾਪਤ ਕੀਤੇ ਆ। ਜਾਂ ਦੇਖੋ ਸਾਰੇ ਪਏ ਆ ਨਵੇਂ ਬੀਜ ਆਪਣੇ ਜਿੰਨੇ ਵੀ ਹੈਗੇ, ਸਾਰੇ ਬਿੱਲ ਕੱਟ ਕੇ ਆਏ ਆ।
ਠੀਕ ਹੈ। ਹਾਂਜੀ ਹਾਂਜੀ,
ਆਪਾਂ ਇਹ ਹਰ ਇੱਕ ਦੇਖਣਾ ਚਾਹੀਦਾ ਹੈ ਬੰਦੇ ਕੋਲ ਬੀਜ ਸਹੀ ਲਏ ਹੋਏ ਨੇ ਜਾਂ ਐਵੇਂ ਚੱਕ ਕੇ ਉਹ ਕਰਕੇ।
ਠੀਕ ਹੈ। ਹਾਂ ਜੀ, ਕਹਿਣ ਨੂੰ ਤਾਂ ਕਿਸੇ ਵੀ ਕਣਕ ਨੂੰ ਕਹਿ ਦੋ ਤੇਤੀ ਛਿਆਸੀ, ਉਹ ਕਿਹੜਾ ਬੋਲਦੀ ਹੈ
ਬਾਕੀ ਹਾਂ, ਆਈ ਸੀ ਆਰ ਦਿੱਲੀ ਹੈ ਅਤੇ ਬਾਕੀ ਕਰਨਾਲ ਆ ਗਿਆ ਬਾਈ ਜੀ।
ਜੀ। ਹਾਂਜੀ ਹਾਂਜੀ,
ਤੇ ਦੂਸਰਾ ਹਿਸਾਰ ਆ ਗਿਆ, ਯੂਨੀਵਰਸਿਟੀ ਪੀ ਐਚ ਯੂ ਲੁਧਿਆਣਾ ਗਿਆ।
ਜੀ।
ਇਹਨਾਂ ਦੇ ਜਿਹੜੇ ਸਾਇੰਸਦਾਨ ਨੇ, ਉਹਨਾਂ ਤੋਂ ਸਾਡੇ ਘੁਮਾਣ ਸੀਡ ਬਾਰ ਬਾਰੇ ਪੁੱਛੋ, ਘੁਮਾਣ ਸੀਡ ਫਾਰਮ ਦੀ ਕਿਹੋ ਜਿਹੀ ਆਵਾਜ਼ ਆ ਤੇ ਕਿਹੋ ਜਿਹਾ ਬੀਜ ਪੈਦਾ ਕਰਦਾ ਹੈ।
ਹੂੰ। ਅੱਛਾ, ਤੁਸੀਂ ਇਹ ਕਹਿੰਦੇ ਹੋ ਵੀ ਉਹਨਾਂ ਦੇ ਸਾਇੰਸਦਾਨਾਂ।
ਉਹਨਾਂ ਸਾਇੰਸਦਾਨ ਤੋਂ ਪੁੱਛ, ਸਾਨੂੰ ਬਾਈ ਨੇਮ ਜਾਣਦੇ ਆ ਸਭ ਤੋਂ। ਜਿੰਨੇ ਵੀ ਐਮ ਯੂ ਜੀ ਸਾਈਨ ਹੋਏ ਹੋਏ ਨੇ, ਫੋਨ ਕਰਕੇ ਪੁੱਛ ਲਓ ਘੁਮਾਣ ਸੀਡ ਫਾਰਮ ਨੂੰ ਦਿੱਤਾ ਜਾਂ ਨਹੀਂ ਦਿੱਤਾ। ਅਸੀਂ ਤਾਂ ਇਹ ਵੀ ਚੈਲੰਜ ਕਰਦੇ ਹਾਂ।
ਠੀਕ ਆ। ਇਹ ਕਹਿੰਦੇ ਇੰਨੀ ਕੁ ਗਾਰੰਟੀ ਆ ਵੀ ਖੇਤੀਬਾੜੀ ਯੂਨੀਵਰਸਿਟੀ ਨੂੰ ਪੁੱਛੋ ਵੀ ਘੁਮਾਣ ਸੀਡ ਫਾਰਮ ਚੀਜ਼ ਕੀ ਹੈ, ਕੀ ਕੁਆਲਿਟੀ ਉਹਨਾਂ ਦੀ।
ਹਾਂ, ਤੇ ਸਾਡੇ ਨਾਲ ਐਮ ਯੂ ਜੀ ਸਾਈਨ ਕਰਦੇ ਜਾਂ ਨਹੀਂ ਕਰਦੇ ਉਹ।
ਹੂੰ, ਕਰਦੇ ਨੇ ਜਾਂ ਨਹੀਂ ਕਰਦੇ, ਉਹ ਤੁਹਾਨੂੰ ਦੱਸਣਗੇ, ਫੇਰ ਆ ਕੇ ਬੀਜ ਲਵੋ।
ਹਾਂ
ਵੀ ਇਹ ਨਹੀਂ ਵੀ ਆਪਾਂ ਸਸਤਾ ਕਹਿਤਾ ਵੀ ਹਾਂ।
ਬਿਲਕੁਲ। ਨਹੀਂ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਤੋਂ ਲਓ ਵੀ, ਜਿੱਥੋਂ ਮਰਜ਼ੀ, ਜਿੱਥੋਂ ਸਸਤਾ ਮਿਲਦਾ, ਵਧੀਆ ਮਿਲਦਾ, ਉੱਥੋਂ ਲਓ।
ਹੂੰ। ਹਾਂ ਜੀ, ਕੁਆਲਿਟੀ ਵੀ ਦੇਖੋ
ਸਸਤਾ ਬਣਾ ਦੇਖੋ, ਸਸਤਾ ਨਹੀਂ, ਕੁਆਲਿਟੀ ਦੇਖੋ, ਸਭ ਤੋਂ ਵਧੀਆ ਕੁਆਲਿਟੀ ਆਪਾਂ ਨੂੰ ਕਿੱਥੇ ਮਿਲਦੀ ਆ ਵੀ ਉੱਥੋਂ ਲਓ। ਤੇ ਵਧੀਆ ਚੰਗੀਆਂ ਫਰਮਾਂ ਤੋਂ ਲਓ, ਬਹੁਤ ਚੰਗੀਆਂ ਫਰਮਾਂ ਨੇ ਪੰਜਾਬ 'ਚ ਆਪਣੇ, ਮੈਂ ਇਕੱਲਾ ਨਹੀਂ ਹੈਗਾ, ਬਹੁਤ ਵਧੀਆ ਨੇ।
ਜੀ। ਹੋਰ ਵੀ ਬਹੁਤ ਨੇ ਜਿਹੜੇ ਵਧੀਆ ਚੰਗੀ ਸੇਵਾ ਕਰ ਰਹੇ ਨੇ
ਹਾਂ, ਚੰਗੀਆਂ ਫਰਮਾਂ ਤੋਂ ਬੀਜ ਲੈ ਕੇ ਆਪਦਾ ਵਧੀਆ ਉੱਚ ਕੁਆਲਿਟੀ ਦੇ ਵੀ ਬੀਜੋ ਤੇ ਚੰਗੇ ਆਪਦੇ ਫਾਇਦੇ ਮੁਨਾਫੇ ਵਾਲੇ ਉਠਾਓ ਜੀ।
ਜੀ। ਬਿੱਲ ਆਪਾਂ ਪੱਕਾ ਦੇਵਾਂਗੇ
ਹਾਂ, ਬਿੱਲ ਕੱਟ ਕੇ ਦੇਵਾਂਗੇ ਸਾਰਾ, ਕੱਚੇ ਦਾ ਕੰਮ ਕਿਉਂ ਬਾਈ ਜੀ, ਪੱਕੇ ਕੱਟ ਕੇ ਦੇਵਾਂਗੇ ਵੀ ਸੌ ਦਾ ਸੌ ਪਰਸੈਂਟ ਆਪਣਾ ਇੱਕ ਨੰਬਰ ਹੋਊਗਾ। ਜਿਹੜੀ ਵੈਰਾਈਟੀ ਦੇਵਾਂਗੇ ਅਸਲੀ ਦੀ ਓਰੀਜਨਲ ਦੀ ਆਪਣੀ ਗਰੰਟੀ ਹੋਊਗੀ ਹਰ ਇੱਕ ਦੀ।
ਜੀ। ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।